ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆਇਆ ਅੱਜ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਮਿੱਤਰੋ, ਆਹ ਬਾਈ ਦੀ ਵੀਡੀਓ ਵੀ ਨਾ ਸਿਰਾਂ ਹੁੰਦੀਆਂ, ਬੇਇੱਜ਼ਤੀ ਬਹੁਤ ਟਿਕਾ ਕੇ ਕਰਦਾ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਕੇ, ਠੀਕ ਹੈ? ਤੇ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦਾ ਹੈ, ਤਾਂ ਸਬਸਕ੍ਰਾਈਬ ਕਰਨ ਦਾ ਹੀ ਮਤਲਬ ਹੁੰਦਾ। ਤੇ ਚਲੋ ਦੇਖਦੇ ਹਾਂ ਵੀਡੀਓ, ਬਾਕੀ ਗੱਲਾਂ ਕਰਦੇ ਹਾਂ ਵੀਡੀਓ ਦੇ ਐਂਡ 'ਚ।
ਤਾਂ ਸਭ ਤੋਂ ਪਹਿਲਾਂ ਦੇਖੋ ਮਿਸ ਪੂਜਾ ਦੀ ਫਰਸਟ ਕਾਪੀ। ਵੀਡੀਓ ਦੇਖ ਕੇ ਸਭ ਕੁਝ ਕਲੀਅਰ ਹੋ ਗਿਆ। ਹੁਣ ਕਮੈਂਟਾਂ ਵੱਲ ਨਿਗਾਹ ਮਾਰਦੇ ਆਂ। ਗਾਇਕ ਨਾਲਾਇਕ, ਏਕ ਬਾਰ ਰੁਕ ਜਾ, nice try, Don't try again.
ਨਾ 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 ਨਾ। ਨਾ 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 ਨਾ।
ਤਾਂ ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਪੁਰਾਣੇ ਖਿਡਾਰੀ ਮੈਦਾਨ ਵਿੱਚ ਆ ਰਿਹਾ, ਤਾਂ ਹੁਣ ਇਸ ਪੁਰਾਣੇ ਖਿਡਾਰੀ ਦੀਆਂ ਸੱਚੀਆਂ ਤੇ ਖਰੀਆਂ ਗੱਲਾਂ ਸੁਣੋ, ਮੇਰਾ ਮਤਲਬ ਗਾਣਾ ਸੁਣੋ।
ਉਹ ਮੂਸੇ ਵਾਲਾ ਇੱਥੇ ਸੱਚ ਬੋਲਦਾ ਸੀ, ਉਹਨੂੰ ਮਰਵਾ ਕੇ ਛੱਡਿਆ। ਅਸੀਂ ਵੀ ਵੀ ਹੁਣ ਸੱਚ ਬੋਲਦੇ ਹਾਂ, ਸਾਨੂੰ ਮਰਵਾ ਕੇ ਛੱਡਣਗੇ। ਅਸੀਂ ਵੀ ਮੌਤ ਨੂੰ ਵੀ ਕਹਿੰਦੇ, ਜਦੋਂ ਮਰਜ਼ੀ ਵੀ ਆ ਜਾ, ਅਸੀਂ ਵੀ ਤਿਆਰ ਖੜੇ ਆਂ।
Next billboard king.
ਬਾਤ ਤਾਂ ਸਹੀ ਹੈ।
ਕਿੱਥੇ ਦੱਬੀ ਰਹਿ ਗਈ ਸੀ ਇਹ ਕਲਮ? ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਅਬੇ ਸਾਲੇ।
ਹਾਂਜੀ, ਹਰੇਕ ਕੁੜੀ ਦਾ ਸੁਪਨਾ ਹੁੰਦਾ ਹੈ ਉਹਨਾਂ ਦੇ ਘਰ ਵਾਲਾ ਜਾਂ ਫਿਰ ਜਿਹਨੂੰ ਉਹ ਪਸੰਦ ਕਰਦੇ ਆ ਉਹ ਉਹਨਾਂ ਲਈ ਗਾਣਾ ਗਾਏ। ਤਾਂ ਦੇਖੋ, ਜਦੋਂ ਇਸ ਮੁੰਡੇ ਨੇ ਆਪਦੀ ਸਹੇਲੀ ਲਈ ਗਾਣਾ ਗਾਇਆ ਤਾਂ ਉਹਦੀ ਸਹੇਲੀ ਨੇ ਕੀ ਰਿਪਲਾਈ ਕੀਤਾ।
ਸਿਮਰਨ ਮੇਰੇ ਪਿੱਛੇ ਚੱਲੀ ਹੋਈ ਫਿਰਦੀ ਐ, ਕਹਿੰਦੀ ਮੇਰੇ ਨਾਮ ਉੱਤੇ ਗਾਣੇ ਬਣਾ ਦੇ।
ਕਲਾਕਾਰ, ਪੱਤਰਕਾਰ,
ਨਾ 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 ਨਾ।
ਆ ਲੈ ਚੱਕ, ਖੁਸ਼ ਐ? ਮੰਨਦੀ ਐ ਚੜਾਈ ਤੇਰੇ ਯਾਰ ਦੀ।
ਬਹੁਤ ਪਿੱਛੇ ਜਾਏਗਾ ਭਾਈ, ਲੱਗਿਆ ਰਹਿ।
ਹੈ ਫਿਰ ਗੱਲਬਾਤ ਕਲਾਕਾਰ ਦੀ। ਯੋ ਕਲਾਕਾਰ।
ਬਾਈ ਮਾਈਕ ਵੇਚਣਾ ਆ?
ਬਣਾਤਾ ਤੇਰੇ ਨਾਮ ਉੱਤੇ ਗੀਤ। ਸਾਡੇ ਫਲੋ ਤੇ ਗੱਲਾਂ ਹੀ ਵੱਖਰੀਆਂ ਨੇ ਦੁਨੀਆ।
ਭਰਾਵਾ, ਮੈਂ ਚੱਲੀ ਸੁਸਾਈਡ ਕਰਨ।
ਗੱਭਰੂ ਦੇ ਪਿੱਛੇ ਕੁੜੀਆਂ ਦਾ ਟੋਲਾ ਐਦਾਂ ਗੇੜੇ ਮਾਰਦਾ ਹੈ ਜਿੱਦਾਂ ਸ਼ਹਿਦ ਪਿੱਛੇ ਮੱਖੀਆਂ ਘੁੰਮਦੀਆਂ ਹਨ।
ਸਰਕਾਰੀ ਸਕੂਲ ਦੀ ਕਿਤਾਬ ਦਾ ਪਾਠ ਗਾਣੇ ਵਿੱਚ ਬਦਲਦੇ ਹੋਏ।
ਦੇ ਕੱਪੜੇ ਬਾਲੀਵੁੱਡ ਵਾਲਿਆਂ ਨਾਲ ਮੈਚ ਕਰਦੇ ਹਨ। ਉਹ ਵੀ ਕਹਿੰਦੇ ਹਨ ਕਿ ਇੱਥੋਂ ਦਾ ਸਟੱਫ ਸਾਡੇ ਨਾਲੋਂ ਵਧੀਆ ਹੈ।
ਐਦਾਂ ਮਿਹਨਤ ਕਰਦਾ ਰਹਿ ਵੀਰ, ਬਹੁਤ ਪਿੱਛੇ ਜਾਏਗਾ। ਹਾਂਜੀ, ਇੱਥੋਂ ਤੱਕ ਆ ਗਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਆਖਰੀ ਵੀਡੀਓ ਦੇਖੋ, ਇਹਦਾ ਕਮੈਂਟ ਖੁਦ ਹੀ ਪੜ੍ਹ ਲਿਓ।
ਤੈਨੂੰ ਕਿਉਂ ਨਾ ਦਿਖਾਂ, ਤੇਰੇ ਤੋਂ ਕੀ ਸਿੱਖਾਂ।
ਮਜ਼ਾ ਆਇਆ।